ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਸਾਲਾਨਾ ਪ੍ਰੀਖਿਆਵਾਂ ਚੱਲ ਰਹੀਆਂ ਨੇਗੀਆਂ, ਬਾਰ੍ਹਵੀਂ ਜਮਾਤ ਦਾ ਇਹ ਰਾਜਨੀਤੀ ਸ਼ਾਸਤਰ ਦਾ ਪੇਪਰ ਹੱਲ ਕਰਾਂਗੇ ਆਪਾਂ। ਤੇ ਚਲੋ ਸ਼ੁਰੂ ਕਰ ਦਿਆਂਗੇ। ਊੜਾ ਭਾਗ, ਇਸ ਭਾਗ ਦੇ ਸਾਰੇ ਪ੍ਰਸ਼ਨ ਜ਼ਰੂਰੀ ਹਨ, ਹਰੇਕ ਪ੍ਰਸ਼ਨ ਦਾ ਇੱਕ ਅੰਕ ਹੈ। ਠੀਕ ਹੈ, ਤੇ ਪਹਿਲਾ ਪ੍ਰਸ਼ਨ ਹੈ ਜੀ ਆਪਣੇ ਕੋਲੇ, ਮਹਾਤਮਾ ਗਾਂਧੀ ਜੀ ਦੁਆਰਾ ਸਿਵਲ ਨਾਫਰਮਾਨੀ ਅੰਦੋਲਨ ਕਦੋਂ ਚਲਾਇਆ ਗਿਆ ਸੀ? ਇਹਦਾ ਆਨਸਰ ਹੋਣਾ ਚਾਹੀਦਾ ਜੀ ਉੱਨੀ ਸੌ ਤੀਹ। ਦੂਸਰਾ ਪ੍ਰਸ਼ਨ, ਸਰਬਜਨਕ ਬਾਲਗ ਮਤ ਅਧਿਕਾਰ ਡੈਸ਼ ਦੇ ਸਿਧਾਂਤ 'ਤੇ ਆਧਾਰਿਤ ਹੈ, ਜੋ ਕਿ ਭਾਰਤੀ ਸੰਵਿਧਾਨ ਦੇ ਅਨੁਛੇਦ ਚੌਦਾਂ ਤੋਂ ਅਠਾਰਾਂ ਅਧੀਨ ਮੌਲਿਕ ਅਧਿਕਾਰ ਵੀ ਹੈ। ਠੀਕ ਹੈ, ਇਹਦਾ ਆਨਸਰ ਹੋਣਾ ਸੀ ਆਪਣੇ ਕੋਲੇ ਸਮਾਨਤਾ, ਸਮਾਨਤਾ ਦੇ ਸਿਧਾਂਤ 'ਤੇ ਆਧਾਰਿਤ ਹੈ। ਤੀਸਰਾ, ਭਾਰਤ ਵਿੱਚ ਰਾਸ਼ਟਰਪਤੀ ਦੀ ਚੋਣ ਪ੍ਰਤੱਖ ਚੋਣ ਵਿਧੀ ਰਾਹੀਂ ਕੀਤੀ ਜਾਂਦੀ ਹੈ। ਠੀਕ ਹੈ, ਇਹਦਾ ਆਨਸਰ ਹੋਣਾ ਸੀ ਆਪਣੇ ਕੋਲੇ ਗਲਤ, ਯਾਨੀ ਕਿ ਰਾਸ਼ਟਰਪਤੀ ਦੀ ਚੋਣ ਅਪ੍ਰਤੱਖ ਵਿਧੀ ਰਾਹੀਂ ਕੀਤੀ, ਆ ਪ੍ਰਤੱਖ ਰਾਹੀਂ। ਠੀਕ ਹੈ, ਅਪ੍ਰਤੱਖ ਦਾ ਮਤਲਬ ਵੀ ਰਾਸ਼ਟਰਪਤੀ ਆਪਣੇ ਚੁਣੇ ਹੋਏ ਐਮ ਪੀ ਐਮ ਐਲ ਏ ਚੁਣਦੇ ਨੇ। ਚੌਥਾ, ਲੋਕਮਤ ਸਿਰਫ ਰਾਜਨੀਤਿਕ ਮਾਮਲਿਆਂ ਤੱਕ ਹੀ ਸੀਮਿਤ ਹੁੰਦਾ ਹੈ। ਇਹਦਾ ਆਨਸਰ ਹੋਣਾ ਰਿਹਾ ਆਪਣੇ ਕੋਲੇ ਗਲਤ, ਕਿਉਂਕਿ ਜਿਹੜਾ ਲੋਕਮਤ ਉਹ ਸਾਰਿਆਂ ਨਾਲ ਮਾਮਲਿਆਂ ਨਾਲ ਸੰਬੰਧਿਤ ਹੁੰਦਾ ਹੈਗਾ। ਹੇਠ ਲਿਖਿਆਂ ਵਿੱਚੋਂ ਭਾਰਤ ਦੀ ਤਰ੍ਹਾਂ ਕਿਸ ਦੇਸ਼ ਵਿੱਚ ਬਹੁਦਲੀ ਪ੍ਰਣਾਲੀ ਹੈ? ਠੀਕ ਹੈ, ਆਨਸਰ ਹੋਣਾ ਸੀ ਆਪਣੇ ਕੋਲੇ ਸਵਿਟਜ਼ਰਲੈਂਡ। ਅੱਗੇ ਚੌ ਪੰਜਵਾਂ ਛੇਵਾਂ, ਰਾ ਰੂੜੀਵਾਦੀ ਰਾਜਨੀਤਿਕ ਦਲ ਕਿਹੜੇ ਹੁੰਦੇ ਹਨ? ਇਹਦਾ ਆਨਸਰ ਹੋਣਾ ਚਾਹੀਦਾ ਆਪਣੇ ਕੋਲੇ ਜੋ ਲੋਕ ਵਰਤਮਾਨ ਅਵਸਥਾ ਵਿੱਚ ਖੁਸ਼ ਹਨ ਅਤੇ ਉਸ ਦੀ ਉਸ ਵਿੱਚ ਕੋਈ ਤਬਦੀਲੀ ਕਰਨ ਤਬਦੀਲੀ ਲਿਆਉਣ ਲਈ ਤਬਦੀਲੀ ਨਹੀਂ ਲਿਆਉਣਾ ਚਾਹੁੰਦੇ। ਠੀਕ ਹੈ, ਜੋ ਉਸੇ ਹਾਲਾਤਾਂ ਵਿੱਚ ਰਹਿਣਾ ਚਾਹੁੰਦੇ ਨੇਗੇ, ਉਹ ਹੁੰਦੇ ਆ ਰੂੜੀ ਰੂੜੀਵਾਦੀ ਰਾਜਨੀਤਿਕ ਦਲ। ਉਸ ਤੋਂ ਅੱਗੇ, ਭਾਰਤ ਦੇ ਕਿਸੇ ਇੱਕ ਉਦਯੋਗਿਕ ਦਬਾਅ ਸਮੂਹ ਦਾ ਨਾਮ ਲਿਖੋ। ਭਾਰਤ ਵਿੱਚ ਹਜੇ ਆਪਾਂ ਲਿਖ ਸਕਦੇ ਹਾਂਗੇ ਫੈਡਰੇਸ਼ਨ ਦਾ ਸਹੀ ਆਨਸਰ ਜਿਹਦਾ Federation of Indian Indian Chamber Chamber of Commerce Industry Industry Industries ਇਹਦਾ ਆਨਸਰ ਹੋਣਾ ਜੀ। ਅੱਗੇ ਅੱਠਵਾਂ, ਭਾਰਤੀ ਸੰਵਿਧਾਨ ਦੀ ਇਕਾਨਵੀਂ ਸੋਧ ਹੇਠ ਲਿਖਿਆਂ ਵਿੱਚੋਂ ਕਿਸ ਨਾਲ ਸੰਬੰਧਿਤ ਹੈ? ਵਿਰੋਧੀ ਦਲ ਨੂੰ ਕਾਨੂੰਨੀ ਮਾਨਤਾ ਦੇਣਾ, ਮੰਤਰੀ ਮੰਡਲ ਦਾ ਅਧਿਕਾਰ ਨਿਸ਼ਚਿਤ ਕਰਨਾ, ਰਾਸ਼ਟਰਪਤੀ ਦੁਆਰਾ ਲੋਕ ਸਭਾ ਨੂੰ ਭੰਗ ਕਰਨਾ, ਉਪਰੋਕਤ ਵਿੱਚੋਂ ਕੋਈ ਨਹੀਂ। ਜੋ ਆਪਣੇ ਕੋਲ ਸਹੀ ਆਨਸਰ ਜਿਹੜਾ ਉਹ ਸੀਗਾ ਮੰਤਰੀ ਮੰਡਲ ਦਾ ਆਕਾਰ ਨਿਸ਼ਚਿਤ ਕਰਨਾ, ਯਾਨੀ ਕਿ ਵੀ ਪੰਦਰਾਂ ਪਰਸੈਂਟ ਤੋਂ ਜਿਹੜੇ ਉਹ ਮੰਤਰੀ ਪ੍ਰੀਸ਼ਦ ਜਿਹੜਾ ਉਹ ਵੱਧ ਨਹੀਂ ਹੋ ਸਕਦਾ ਕੁੱਲ ਮੈਂਬਰਾਂ ਦਾ ਯਾਨੀ ਕਿ। ਉਸ ਤੋਂ ਅੱਗੇ ਨੌਵਾਂ, ਰਾਜਨੀਤਿਕ ਹਿੰਸਾ ਤੋਂ ਕੀ ਭਾਵ ਹੈ? ਰਾਜਨੀਤਿਕ ਹਿੰਸਾ ਦਾ ਮਤਲਬ ਹੈ ਜੀ ਵੀ ਜਦੋਂ ਹਿੰਸਾ ਦੀ ਵਰਤੋਂ ਰਾਜਨੀਤਿਕ ਉਦੇਸ਼ਾਂ ਦੀ ਪ੍ਰਾਪਤੀ ਲਈ ਕੀਤੀ ਜਾਂਦੀ ਹੈਗੀ, ਜਦੋਂ ਹਿੰਸਾ ਦੀ ਵਰਤੋਂ ਜਿਹੜੀ ਉਹ ਰਾਜਨੀਤਿਕ ਉਦੇਸ਼ਾਂ ਲਈ ਕੀਤੀ ਜਾਵੇ, ਉਸ ਨੂੰ ਰਾਜਨੀਤਿਕ ਹਿੰਸਾ ਕਿਹਾ ਜਾਂਦਾ ਹੈ। ਅਨਪੜ੍ਹਤਾ ਨੂੰ ਖਤਮ ਕਰਨ ਲਈ ਭਾਰਤ ਸਰਕਾਰ ਵੱਲੋਂ ਖੇ ਸਿੱਖਿਆ ਦੇ ਖੇਤਰ ਵਿੱਚ ਚੁੱਕਿਆ ਗਿਆ ਕੋਈ ਇੱਕ ਕਦਮ ਦੱਸੋ। ਠੀਕ ਹੈ, ਆਪਾਂ ਲਿਖ ਸਕਦੇ ਹਾਂ right to education education act ਦੋ ਹਜ਼ਾਰ ਨੌ, ਜਿਹਦੇ ਵਿੱਚ ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਜਵਾਕਾਂ ਨੂੰ ਜਿਹੜੀ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ। ਅਗਲਾ, ਤਿਹੱਤਰਵੀਂ ਸੰਵਿਧਾਨਕ ਸੋਧ ਦੁਆਰਾ ਭਾਰਤੀ ਸੰਵਿਧਾਨ ਵਿੱਚ ਕਿਹੜੀ ਅਨੁਸੂਚੀ, ਠੀਕ ਹੈ, ਇਸ ਆਨਸਰ ਪੁੱਛਿਆ ਗਿਆ ਉਹਨਾਂ ਨੇ, ਕਿਹੜੀ ਅਨੁਸੂਚੀ ਸ਼ਾਮਲ ਕੀਤੀ ਗਈ ਸੀ? ਇਹਦਾ ਆਨਸਰ ਹੈ ਸਹੀ ਹੈਗਾ ਗਿਆਰ੍ਹਵੀਂ ਅਨੁਸੂਚੀ, ਗਿਆਰ੍ਹਵੀਂ ਅਨੁਸੂਚੀ ਹੋਣਾ ਇਹਦਾ ਆਨਸਰ ਸਹੀ ਜਿਹੜਾ ਸਹੀ ਹੈਗਾ। ਠੀਕ ਹੈ, ਅਤੇ ਇਹ ਉੱਨੀ ਸੌ ਬਾਨਵੇਂ 'ਚ ਜਿਹੜੀ ਉਹ ਲਿਆਂਦੀ ਜਾਂਦੀ ਹੈ ਅਤੇ ਲਾਗੂ ਹੁੰਦੀ ਹੈ ਉੱਨੀ ਸੌ ਤਰਾਨਵੇਂ ਦੇ ਵਿੱਚ। ਠੀਕ ਹੈ, ਆਨਸਰ ਇਹ ਆਉਣਾ ਗਿਆਰ੍ਹਵੀਂ ਅਨੁਸੂਚੀ। ਹਾਂ, ਜੇ ਇਹਦੇ ਇਹਦੇ 'ਚ ਪੁੱਛਿਆ ਜਾਂਦਾ ਆਪਾਂ ਤੋਂ ਵੀ ਗਿਆਰ੍ਹਵੀਂ ਅਨੁਸੂਚੀ ਦਾ ਸੰਬੰਧ ਕਿਸ ਨਾਲ ਜਾਂ, ਠੀਕ ਆ, ਫੇਰ ਪੰਚਾਇਤੀ ਰਾਜ ਆਉਣਾ ਸੀ ਇਹਦਾ। ਠੀਕ ਹੈ, ਗਿਆਰ੍ਹਵੀਂ ਅਨੁਸੂਚੀ ਅਨੁਸੂਚੀ ਪੁੱਛੀ ਕਿਤੇ ਨਵੀਂ ਕਿਹੜੀ ਅਨੁਸੂਚੀ ਸ਼ਾਮਲ ਕੀਤੀ ਗਈ ਤਿਹੱਤਰਵੀਂ ਸੰਵਿਧਾਨਕ ਸੋਧ ਦੇ ਵਿੱਚ, ਤਾਂ ਸਹੀ ਆਨਸਰ ਹੋਣਾ ਸੀ ਆਪਣੇ ਕੋਲੇ ਗਿਆਰ੍ਹਾਂ। ਅੱਗੇ ਪੰਜਾਬ ਵਿਧਾਨ ਸਭਾ ਦੁਆਰਾ ਪੰਜਾਬ ਨਗਰ ਨਿਗਮ ਅਧਿਨਿਯਮ ਕਦੋਂ ਪਾਸ ਕੀਤਾ ਗਿਆ ਸੀ? ਉੱਨੀ ਸੌ ਪਝੱਤਰ, ਉੱਨੀ ਸੌ ਛਿਹੱਤਰ, ਉੱਨੀ ਸੌ ਸਤੱਤਰ, ਉੱਨੀ ਸੌ ਅਠੱਤਰ। ਜਿਹੜਾ ਸਹੀ ਆਨਸਰ ਹੋਣਾ ਜੀ ਆਪਣੇ ਕੋਲ ਸੀਗਾ ਉੱਨੀ ਸੌ ਛਿਹੱਤਰ, ਸਹੀ ਆਨਸਰ ਇਹ ਹੋਣਾ ਸੀ। ਅੱਗੇ, ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਸ਼੍ਰੀਮਤੀ ਇੰਦਰਾ ਗਾਂਧੀ ਦੁਆਰਾ ਕੀਤੀ ਗਈ। ਆਨਸਰ ਆਉਣਾ ਸੀ ਇਹਦਾ ਗਲਤ, ਗਲਤ ਹੋਣਾ ਸੀ ਜੀ ਦਾ, ਕਿਉਂਕਿ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਏ ਓ ਹਿਊਮ ਨੇ ਕੀਤੀ ਸੀ। ਅਗਲਾ, ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਜਨ ਸਹਿਭਾਗਿਤਾ ਦੀ ਨਹੀਂ? ਇਹਦਾ ਆਨਸਰ ਹੋਏਗਾ ਜੀ ਸਹੀ ਆਨਸਰ ਜਿਹੜਾ ਉਹ ਇਹ ਵਿਆਪਕ ਸਰਬ ਵਿਆਪੀ ਹੁੰਦੀ ਹੈ। ਠੀਕ ਹੈ, ਜਨ ਸਹਿਭਾਗਿਤਾ ਕੀ ਹੁੰਦੀ ਹੈ? ਸਰਬ ਵਿਆਪੀ ਹੁੰਦੀ ਹੈਗੀ। ਇਹਦਾ ਸਹੀ ਆਨਸਰ ਹੋਣਾ ਸੀ ਨਹੀਂ ਹੁੰਦੀ ਸੀ ਵੀ, ਇਹਦਾ ਹੀ ਆਨਸਰ ਹੋਣਾ ਸੀ। ਅੱਗੇ, ਕਿਸੇ ਦੇਸ਼ ਦੀ ਆਰਥਿਕ ਸਥਿਤੀ ਮਤਦਾਨ ਨੂੰ ਪ੍ਰਭਾਵਿਤ ਨਹੀਂ ਕਰਦੀ। ਇਹਦਾ ਆਨਸਰ ਜਿਹੜਾ ਇਹ ਗਲਤ ਹੈਗਾ। ਠੀਕ ਹੈ, ਆਰਥਿਕ ਸਥਿਤੀ ਪ੍ਰਭਾਵਿਤ ਕਰਦੀ ਆ। ਅਗਲਾ, ਭਾਰਤ ਦੇ ਪਹਿਲੇ ਮੁੱਖ ਚੋਣ ਕਮਿਸ਼ਨਰ ਕੌਣ ਸਨ? ਠੀਕ ਹੈ ਜੀ, ਆਪਾਂ ਦੇਖ ਸਕਦੇ ਹਾਂ ਵੀ ਸੁਨੀਲ ਅਰੋੜਾ, ਇਹ ਹੁਣ ਨਵੇਂ ਨਵੇਂ ਨੇਗੇ। ਪ੍ਰਵੀਨ ਚਾਵਲਾ, ਇਹ ਵੀ ਨਵੇਂ ਨਵੇਂ ਨੇ। ਮਨੋਹਰ ਗਿੱਲ, ਇਹ ਵੀ ਆਪਾਂ ਸੁਣੇ ਹੋਏ ਨੇਗੇ। ਜੋ ਆਪਾਂ ਸੁਣੀ ਨਹੀਂ ਅਸਲ ਵਿੱਚ ਸ੍ਰੀ ਸੁਕੁਮ ਸੇਨ ਸੀਗੇ। ਇਨਸਾਨੀ ਬਰਾਦਰੀ ਦੀ ਸਥਾਪਨਾ ਕਿਸ ਨੇ ਕੀਤੀ? ਖਾਨ ਅਬਦੁਲ ਫੁਕਾਰ ਫੁਕਾਰ ਖਾਂ। ਭਾਰਤ ਗੁੱਟ ਨਿਰਪੇਖਤਾ ਦੀ ਨੀਤੀ ਕਾਰਨ ਅਮਰੀਕਾ ਦੇ ਸੰਗਠਨ ਨਾਟੋ ਦਾ ਮੈਂਬਰ ਨਹੀਂ ਬਣਿਆ। ਇਹ ਠੀਕ ਹੈ, ਕੀ ਸੀ ਆਪਣੇ ਕੋਲੇ? ਗਲਤ। ਇਹ ਕਹਿੰਦੇ ਬਣਿਆ, ਠੀਕ ਹੈ, ਨਹੀਂ ਬਣਿਆ ਸੀ। ਅੰਤਰਰਾਸ਼ਟਰੀ ਨਿਆਂ ਅਦਾਲਤ ਦਾ ਸਥਾਨ ਕਿੱਥੇ ਹੈ? ਇਹ ਹੈਗੀ ਆਪਣੇ ਕੋਲੇ ਹੇਗ ਦੇ ਵਿੱਚ। ਸਾਰਕ ਦਾ ਪਹਿਲਾ ਸਿਖਰ ਸੰਮੇਲਨ ਉੱਨੀ ਸੌ ਪਚਾਸੀ ਕਿੱਥੇ ਹੋਇਆ ਸੀ? ਇਹ ਹੋਇਆ ਸੀ ਰਾਜੇ, ਪੂਰੀ ਜਿਹੜੀ ਡੇਟ ਹੈ ਇਹਦੀ ਉਹ ਸੱਤ ਅੱਠ ਦਸੰਬਰ ਢਾਕਾ ਵਿਖੇ, ਢਾਕਾ ਵਿਖੇ ਬੰਗ ਬੰਗਲਾਦੇਸ਼ ਦੀ ਰਾਜਧਾਨੀ ਦੇ ਵਿੱਚ। ਅਗਲਾ ਪ੍ਰਸ਼ਨ, ਸਿਮਲਾ ਸਮਝੌਤਾ ਕਦੋਂ ਹੋਇਆ? ਦੋ ਮਾਰਚ ਉੱਨੀ ਸੌ ਬਹੱਤਰ, ਬਾਰਾਂ ਜੁਲਾਈ ਉੱਨੀ ਸੌ ਬਹੱਤਰ, ਬਾਈ ਜੁਲਾਈ ਉੱਨੀ ਸੌ ਬਹੱਤਰ, ਵੀਹ ਜੁਲਾਈ ਉੱਨੀ ਸੌ ਬਹੱਤਰ। ਜਿਹੜਾ ਸਹੀ ਆਨਸਰ ਹੋਣਾ ਚਾਹੀਦਾ ਆਪਣੇ ਕੋਲ ਊੜਾ, ਦੋ ਜੁਲਾਈ ਉੱਨੀ ਸੌ ਬਹੱਤਰ ਨੂੰ। ਪੰਚਸ਼ੀਲ ਸਮਝੌਤਾ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਕੌਣ ਸਨ? ਠੀਕ ਹੈ, ਇਹ 'ਚੋਂ ਆਪਾਂ ਦੇਖ ਸਕਦੇ ਹਾਂ ਆਪਸ਼ਨਾਂ ਦੇ ਵਿੱਚੋਂ ਸਿੱਧੇ ਹੀ, ਜਿਹੜੇ ਰਜਿੰਦਰ ਪ੍ਰਸਾਦ ਨੇ ਉਹ ਸੀ ਸਾਡੇ ਰਾਸ਼ਟਰਪਤੀ, ਰਾਮਨਾਥ ਕੋਵਿੰਦ ਉਹ ਵੀ ਸਾਡੇ ਰਾਸ਼ਟਰਪਤੀ ਸੀ, ਜ਼ਾਕਿਰ ਹੁਸੈਨ ਉਹ ਵੀ ਸਾਡੇ ਰਾਸ਼ਟਰਪਤੀ ਸੀ। ਅਤੇ ਜਿਹੜਾ ਆਨਸਰ ਹੋਣਾ ਸੀ ਇਹਨਾਂ 'ਚੋਂ ਉਪਰੋਕਤ ਵਿੱਚੋਂ ਕੋਈ ਨਹੀਂ। ਅੱਗੇ ਚੱਲਦੇ ਹਾਂ। ਇਨਸਾਨੀ ਬਰਾਦਰੀ ਦੀ ਸਥਾਪਨਾ ਕਿਸ ਨੇ ਕੀਤੀ? ਖਾਨ ਅਬਦੁਲ ਫੁਕਾਰ ਫੁਕਾਰ ਖਾਂ। ਭਾਰਤ ਗੁੱਟ ਨਿਰਪੇਖਤਾ ਦੀ ਨੀਤੀ ਕਾਰਨ ਅਮਰੀਕਾ ਦੇ ਸੰਗਠਨ ਨਾਟੋ ਦਾ ਮੈਂਬਰ ਨਹੀਂ ਬਣਿਆ। ਇਹ ਠੀਕ ਹੈ, ਕੀ ਸੀ ਆਪਣੇ ਕੋਲੇ? ਗਲਤ। ਇਹ ਕਹਿੰਦੇ ਬਣਿਆ, ਠੀਕ ਹੈ, ਨਹੀਂ ਬਣਿਆ ਸੀ। ਅੰਤਰਰਾਸ਼ਟਰੀ ਨਿਆਂ ਅਦਾਲਤ ਦਾ ਸਥਾਨ ਕਿੱਥੇ ਹੈ? ਇਹ ਹੈਗੀ ਆਪਣੇ ਕੋਲੇ ਹੇਗ ਦੇ ਵਿੱਚ। ਸਾਰਕ ਦਾ ਪਹਿਲਾ ਸਿਖਰ ਸੰਮੇਲਨ ਉੱਨੀ ਸੌ ਪਚਾਸੀ ਕਿੱਥੇ ਹੋਇਆ ਸੀ? ਇਹ ਹੋਇਆ ਸੀ ਰਾਜੇ, ਪੂਰੀ ਜਿਹੜੀ ਡੇਟ ਹੈ ਇਹਦੀ ਉਹ ਸੱਤ ਅੱਠ ਦਸੰਬਰ ਢਾਕਾ ਵਿਖੇ, ਢਾਕਾ ਵਿਖੇ ਬੰਗ ਬੰਗਲਾਦੇਸ਼ ਦੀ ਰਾਜਧਾਨੀ ਦੇ ਵਿੱਚ। ਅਗਲਾ ਪ੍ਰਸ਼ਨ, ਸਿਮਲਾ ਸਮਝੌਤਾ ਕਦੋਂ ਹੋਇਆ? ਦੋ ਮਾਰਚ ਉੱਨੀ ਸੌ ਬਹੱਤਰ, ਬਾਰਾਂ ਜੁਲਾਈ ਉੱਨੀ ਸੌ ਬਹੱਤਰ, ਬਾਈ ਜੁਲਾਈ ਉੱਨੀ ਸੌ ਬਹੱਤਰ, ਵੀਹ ਜੁਲਾਈ ਉੱਨੀ ਸੌ ਬਹੱਤਰ। ਜਿਹੜਾ ਸਹੀ ਆਨਸਰ ਹੋਣਾ ਚਾਹੀਦਾ ਆਪਣੇ ਕੋਲ ਊੜਾ, ਦੋ ਜੁਲਾਈ ਉੱਨੀ ਸੌ ਬਹੱਤਰ ਨੂੰ। ਪੰਚਸ਼ੀਲ ਸਮਝੌਤਾ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਕੌਣ ਸਨ? ਠੀਕ ਹੈ, ਇਹ 'ਚੋਂ ਆਪਾਂ ਦੇਖ ਸਕਦੇ ਹਾਂ ਆਪਸ਼ਨਾਂ ਦੇ ਵਿੱਚੋਂ ਸਿੱਧੇ ਹੀ, ਜਿਹੜੇ ਰਜਿੰਦਰ ਪ੍ਰਸਾਦ ਨੇ ਉਹ ਸੀ ਸਾਡੇ ਰਾਸ਼ਟਰਪਤੀ, ਰਾਮਨਾਥ ਕੋਵਿੰਦ ਉਹ ਵੀ ਸਾਡੇ ਰਾਸ਼ਟਰਪਤੀ ਸੀ, ਜ਼ਾਕਿਰ ਹੁਸੈਨ ਉਹ ਵੀ ਸਾਡੇ ਰਾਸ਼ਟਰਪਤੀ ਸੀ। ਅਤੇ ਜਿਹੜਾ ਆਨਸਰ ਹੋਣਾ ਸੀ ਇਹਨਾਂ 'ਚੋਂ ਉਪਰੋਕਤ ਵਿੱਚੋਂ ਕੋਈ ਨਹੀਂ। ਅੱਗੇ ਚੱਲਦੇ ਹਾਂ। ਭਾਰਤੀ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੌਜੂਦਾ ਚੇਅਰਮੈਨ ਕੌਣ ਹਨ? ਠੀਕ ਹੈ, ਇਹਦੀ ਸਥਾਪਨਾ ਹੋਈ ਸੀ ਉਨੱਤੀ ਸਤੰਬਰ ਉੱਨੀ ਸੌ ਤਰਾਨਵੇਂ ਨੂੰ। ਚੇਅਰਮੈਨ ਨੇ ਅਰੁਣ ਕੁਮਾਰ ਮਿਸ਼ਰਾ, ਅਰੁਣ ਕੁਮਾਰ ਮਿਸ਼ਰਾ। ਸੀ ਟੀ ਬੀ ਟੀ ਦਾ ਪੂਰਾ ਨਾਮ। ਠੀਕ ਹੈ ਜੀ, ਸਹੀ ਨਾਮ ਹੈ ਇਹਦੇ ਕੋਲ ਆਪਣੇ ਕੋਲੇ ਉਹ ਹੈਗਾ ਵਿਸਤ੍ਰਿਤ, ਪੰਜਾਬੀ ਵਿੱਚ ਵਿਸਤ੍ਰਿਤ ਪ੍ਰੀਖਣ ਪ੍ਰੀਖਣ ਰੋਕ ਰੋਕੂ ਸੰਧੀ। ਅੱਗੇ, ਵਾਸੁਦੇਵ ਕੁਟੰਬਕਮ ਦਾ ਕੀ ਅਰਥ ਹੈ? ਇਹਦਾ ਆਨਸਰ ਹੈ ਆਪਣੇ ਕੋਲੇ ਸਾਰਾ ਸੰਸਾਰ ਇੱਕ ਪਰਿਵਾਰ, ਸਾਰਾ ਸੰਸਾਰ ਇੱਕ ਪਰਿਵਾਰ ਹੈ। ਉਸ ਤੋਂ ਅੱਗੇ, ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਰਾਜਨੀਤਿਕ ਪ੍ਰਣਾਲੀ ਦੀ ਨਹੀਂ? ਠੀਕ ਹੈ, ਨਹੀਂ ਵੀ ਕਿਹੜੀ ਨਹੀਂ ਰਾਜਨੀਤਿਕ ਪ੍ਰਣਾਲੀ ਦੀ? ਸੀਮਾਵਾਂ ਦੀ ਅਣਹੋਂਦ। ਇਹਦਾ ਸਹੀ ਆਨਸਰ ਹੈ ਸੀਮਾਵਾਂ ਦੀ ਅਣਹੋਂਦ। ਅਗਲਾ, ਕਾਰਜਪਾਲਿਕਾ ਰਾਜਨੀਤਿਕ ਪ੍ਰਣਾਲੀ ਦਾ ਗੈਰ ਰਸਮੀ ਢਾਂਚਾ ਹੈ। ਇਹਦਾ ਆਨਸਰ ਜਿਹੜਾ ਜੀ ਆਪਣੇ ਕੋਲੇ ਗਲਤ। ਅਗਲਾ, ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਆਨਸਰ ਹੋਣਾ ਸੀ ਅਰਸਤੂ। ਅੱਗੇ, ਤੁਲਨਾਤਮਕ ਸੱਭਿਆਚਾਰ ਦਾ ਇੱਕ ਅੰਗ ਦੱਸੋ। ਠੀਕ ਹੈ, ਕਾਨੂੰਨ ਬਣਾਉਣਾ, ਕਾਨੂੰਨ ਬਣਾਉਣਾ। ਉਸ ਤੋਂ ਅੱਗੇ, ਹੇਠ ਲਿਖਿਆਂ ਵਿੱਚੋਂ ਪੁਰਾਤਨ ਉਦਾਰਵਾਦ ਦਾ ਸਮਰਥਕ ਕੌਣ ਹੈ? ਠੀਕ ਹੈ, ਆਪਣੇ ਕੋਲ ਸਹੀ ਆਨਸਰ ਹੋਣਾ ਸੀ ਜੌਨ ਲਾਕ। ਅਗਲਾ, ਜੌਨ ਲਾਕ ਦੀ ਰਚਨਾ ਸ਼ਾਸਨ ਉੱਤੇ ਦੋ ਨਿਬੰਧ ਕਦੋਂ ਪ੍ਰਕਾਸ਼ਿਤ ਹੋਈ? ਆਨਸਰ ਹੋਣਾ ਸੀ ਸੋਲਾਂ ਸੌ ਉਣਾਨਵੇਂ। ਅਗਲਾ, ਅੰਤਰਰਾਸ਼ਟਰੀ ਮਜ਼ਦੂਰ ਸੰਘ ਦੀ ਸਥਾਪਨਾ ਕਿਸ ਨੇ ਕੀਤੀ? ਆਨਸਰ ਹੋਣਾ ਸੀ ਆਪਣੇ ਕੋਲੇ ਸੈਮ ਸੈਮੂਅਲ ਗੋ ਗੋਮਪਰ। ਅਗਲਾ, ਰਾਜਨੀਤਿਕ ਅਰਥ ਵਿਵਸਥਾ ਦੀ ਆਲੋਚਨਾ ਉੱਨੀ ਸੌ ਅਠਾਰਾਂ ਸੌ ਉਣਾਹਠ ਈਸਵੀ ਕਿਸ ਦੀ ਰਚਨਾ ਹੈ? ਆਨਸਰ ਹੋਣਾ ਜਿਹੜਾ ਆਪਣੇ ਕੋਲ ਕਾਰਲ ਮਾਰਕਸ।
ਅੱਗੇ, ਮਹਾਤਮਾ ਗਾਂਧੀ ਜੀ ਨੇ ਸਵਰਾਜ ਸਿਧਾਂਤ ਕਿਸ ਮਹਾਨ ਸ਼ਖਸੀਅਤ ਤੋਂ ਸਿੱਖਿਆ ਸੀ? ਗੋਪਾਲ ਕ੍ਰਿਸ਼ਨ ਗੋਖਲੇ, ਬਾਲ ਗੰਗਾਧਰ ਤਿਲਕ, ਜਾਨ ਰਿਕਸ਼ਨ, ਉਪਰੋਕਤ ਵਿੱਚੋਂ ਕੋਈ ਨਹੀਂ। ਆਨਸਰ ਆਉਣਾ ਜਿਹੜਾ ਆਪਣੇ ਕੋਲੇ ਦੂਸਰਾ, ਬਾਲ ਗੰਗਾਧਰ ਤਿਲਕ। ਇਹ ਸੀ ਰਾਜੇ ਪੈਂਤੀ ਕੁਐਸਚਨਾਂ ਦੀ ਵੀਡੀਓ ਅਤੇ ਇਹਨੂੰ ਅੱਗੇ ਸ਼ੇਅਰ ਕਰਨਾ ਦੇਣਾ ਅਤੇ ਅਗਲੇ ਜਿਹੜੇ ਆਏ ਪ੍ਰਸ਼ਨ ਨੇ ਤਿੰਨ ਅੰਕਾਂ ਵਾਲੇ, ਉਹਦੀ ਵੀਡੀਓ ਦੂਜੇ ਪਾਰਟ ਵਿੱਚ ਬਣਾਵਾਂਗੇ ਆਪਾਂ। ਤੋਂ ਸਾਰੇ ਪ੍ਰਸ਼ਨਾਂ ਦੇ ਆਨਸਰ ਕੀ ਸੀਗੇ, ਉਹ ਸਾਰਾ ਕੁਛ ਤੁਹਾਨੂੰ ਆਪਾਂ ਦੱਸਾਂਗੇ। ਧੰਨਵਾਦ ਜੀ।